ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨਾਈਟਿਡ ਸਟੇਟਸ ਦੇ ਵਿੱਚ ਸਪੈਕਟਰਮ, RCN ਅਤੇ ਸ਼ਾਵਾ ਕੇਬਲ ਨੈਟਵਰਕਸ ਦੇ ਦੁਆਰਾ ਅਤੇ ਕੈਨੇਡਾ ਦੇ ਵਿੱਚ ਬੈਲ 5 ਕੇਬਲ ਨੈਟਵਰਕ ਰਾਹੀਂ ਅਤੇ world wide global CPN, Jadoo TV, Roku, TV84 online streaming ਜਾਂ ਫਿਰ ਫੇਸਬੁੱਕ ਰਾਹੀਂ ਸਾਡਾ ਇਹ ਸ਼ੋਅ ਦੇਖ ਰਹੇ ਉਹਨਾਂ ਸਾਰੇ ਦਰਸ਼ਕਾਂ ਦਾ ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਸਵਾਗਤ ਕਰਦਾ। ਵਿਊਅਰਸ, ਬੀਤੇ ਦਿਨੀ ਡੇਰਾ ਸਿਰਸਾ ਵੱਲੋਂ ਅਕਾਲੀ ਦਲ ਨੂੰ ਦਿੱਤੀ ਗਈ ਹਮਾਇਤ ਅਤੇ ਅਕਾਲੀਆਂ ਵੱਲੋਂ ਅਕਾਲ ਤਖਤ ਵੱਲ ਪਿੱਠ ਕਰਦਿਆਂ ਡੇਰਾ ਮੁਖੀ ਦਾ ਸਤਸੰਗ Punjab ਵਿੱਚ ਕਰਵਾਉਣ ਦਾ ਵਾਅਦਾ ਦੁਨੀਆ ਭਰ ਵਿੱਚ ਬੈਠੀ ਸਿੱਖ ਕੌਮ ਲਈ ਚਰਚਾ ਦਾ ਵਿਸ਼ਾ ਬਣਿਆ ਹੋਇਆ ਅਤੇ ਸਿੱਖ ਸੰਗਤਾਂ ਵਿੱਚ ਬਾਦਲ ਦਲ ਪ੍ਰਤੀ ਖਾਸਾ ਰੋਹ ਪਾਇਆ ਜਾ ਰਿਹਾ ਹੈ। ਜਿੱਥੇ ਸਿੱਖ ਜਥੇਬੰਦੀਆਂ ਵੱਲੋਂ Punjab ਵਿਧਾਨ ਸਭਾ ਚੋਣਾਂ ਵਿੱਚ ਬਾਦਲ ਦਲ ਦੇ ਬਾਈਕਾਟ ਦਾ ਸੱਦਾ ਦਿੱਤਾ ਜਾ ਰਿਹਾ ਹੈ, ਉੱਥੇ ਬਾਦਲ ਦਲ ਦੇ ਆਗੂ SGPC ਅਤੇ ਜਥੇਦਾਰ ਗੁਰਮੁਖ ਸਿੰਘ ਨੂੰ ਛੱਡ SGPC ਵੱਲੋਂ ਥਾਪੇ ਗਏ ਜਥੇਦਾਰਾਂ ਨੇ ਇਸ ਮਾਮਲੇ ਵਿੱਚ ਚੁੱਪ ਵੱਟੀ ਹੋਈ ਹੈ। ਅੱਜ ਜਦੋਂ ਅਸੀਂ ਇਹ ਸ਼ੋਅ ਕਰ ਰਹੇ ਹਾਂ ਤਾਂ Punjab ਵਿੱਚ ਚੋਣਾਂ ਸ਼ੁਰੂ ਹੋ ਚੁੱਕੀਆਂ ਹਨ। ਸਿਆਸੀ ਪਾਰਟੀਆਂ ਪ੍ਰਤੀ ਲੋਕਾਂ ਦੇ ਰੁਝਾਨ, Punjab ਦੇ ਮਸਲਿਆਂ ਪ੍ਰਤੀ ਮੁੱਖ ਪਾਰਟੀਆਂ ਦੀ ਸੁਹਿਰਦਤਾ ਅਤੇ ਆਉਣ ਵਾਲੇ ਸਮੇਂ ਵਿੱਚ Punjab ਦੀ ਸਿਆਸਤ ਕੀ ਰੁਖ ਲੈ ਸਕਦੀ ਹੈ, ਇਹਨਾਂ ਸਾਰੇ ਪਹਿਲੂਆਂ ਪ੍ਰਤੀ ਅੱਜ ਅਸੀਂ ਟੋਰਾਂਟੋ ਤੋਂ Media Personality ਸਰਦਾਰ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਹਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਔਰ ਸਮੂਹ ਸਰੋਤੇ ਔਰ ਦਰਸ਼ਕ ਜਿਹੜੇ ਵੱਖਰੇ ਵੱਖਰੇ ਮਾਧਿਅਮਾਂ ਰਾਹੀਂ TV84 ਨੂੰ ਸੁਣਦੇ ਵੀ ਨੇ, ਦੇਖਦੇ ਵੀ ਨੇ ਔਰ ਮਾਣਦੇ ਵੀ ਨੇ ਔਰ ਬਹੁਤ ਸਾਰੀਆਂ ਜਿਹੜੀਆਂ ਵਡਮੁੱਲੀਆਂ ਜਾਣਕਾਰੀਆਂ ਨੇ ਹਾਸਲ ਵੀ ਕਰਦੇ ਨੇ। ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਰਪ੍ਰੀਤ ਸਿੰਘ ਜੀ, ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਡੇਰੇ ਸਿਰਸੇ ਦੇ ਵਿਚਾਲੇ ਅਤੇ ਅਕਾਲੀ ਦਲ ਦੇ ਵਿਚਾਲੇ ਜਿਹੜੀ ਸਾਂਝ ਪਾਈ ਗਈ ਹੈ ਇਸ ਬਾਰੇ। ਇਹਨੂੰ ਹਾਲਾਂਕਿ ਇਹ ਵੀ ਦਾਅਵੇ ਕੀਤੇ ਜਾ ਰਹੇ ਆ ਕਿ ਇਹ ਸਾਂਝ ਤਾਂ ਪੁਰਾਣੀ ਚੱਲੀ ਆਉਂਦੀ ਹੈ, ਮੁਆਫੀ ਤੋਂ ਲੈ ਕੇ ਜਿਹੜਾ ਸਾਰਾ ਘਟਨਾਕ੍ਰਮ ਹੈਗਾ ਸਾਡੇ ਸਾਹਮਣੇ ਆ। ਪਰ ਜੇ ਅਸੀਂ ਇਸ ਘਟਨਾ ਦੀ ਗੱਲ ਕਰੀਏ ਜਿੱਥੇ ਜਿਹੜੇ ਅਕਾਲੀ ਦਲ ਦੇ ਮੰਤਰੀਆਂ ਤੋਂ ਲੈ ਕੇ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਬਠਿੰਡੇ ਤੇ ਮਾਨਸਾ ਜ਼ਿਲ੍ਹੇ ਦੇ, ਉਹਨਾਂ ਵੱਲੋਂ ਇਹ ਵਾਅਦਾ ਕੀਤਾ ਗਿਆ ਕਿ ਜਿਹੜਾ ਡੇਰਾ ਸਿਰਸਾ ਦਾ ਮੁਖੀ ਹੈ ਉਹਦੀ ਨਾਮ ਚਰਚਾ ਜਿਹੜੀ ਹੁੰਦੀ ਹੈ ਉਹਨੂੰ ਅਸੀਂ Punjab ਦੇ ਵਿੱਚ ਵਾਪਸ ਲੈ ਕੇ ਆਵਾਂਗੇ। ਸੋ ਇਸ ਹਵਾਲੇ ਨਾਲ ਜਿਹੜੀ ਇਹ ਵਿਚਾਰਧਾਰਕ ਜਿਹੜੀ ਸਿੱਖਾਂ ਦੇ ਨਾਲ ਟਕਰਾਅ ਹੈਗਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਹਨਾਂ ਚੋਣਾਂ ਦੇ ਵਿੱਚ ਇਹਦਾ ਕੀ ਅਸਰ ਹੋ ਸਕਦਾ ਹੈ? ਜਦੋਂ ਅੱਜ ਅਸੀਂ ਗੱਲ ਕਰ ਰਹੇ ਹਾਂ ਤਾਂ ਉੱਥੇ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ Punjab ਦੇ ਵਿੱਚ ਤੇ ਆਉਣ ਵਾਲੀ ਜਿਹੜੀ Punjab ਦੀ ਸਿਆਸਤ ਹੈਗੀ ਹੈ, ਖਾਸ ਕਰਕੇ ਸਿੱਖ ਸਿਆਸਤ, ਉਹਦੇ ਵਿੱਚ ਇਸ ਘਟਨਾਕ੍ਰਮ ਦਾ ਕੀ ਪ੍ਰਭਾਵ ਪੈ ਸਕਦਾ ਹੈ?
ਹਾਂਜੀ ਵੀਰ ਜੀ, ਕਾਫੀ ਨੁਕਤੇ ਜਿਹੜੇ ਹੈਗੇ ਨੇ ਸਵਾਲ ਦੇ ਵਿੱਚ ਆ ਗਏ ਨੇ, ਪਰ ਮੇਰਾ ਖਿਆਲ ਹੁੰਦਾ ਵੀ ਜਿਵੇਂ ਨਾ ਅਸੀਂ ਜਿਵੇਂ ਮੈਥਮੈਟਿਕਸ ਦੇ ਹੁੰਦੇ ਆ ਸਵਾਲ ਜਾਂ ਕੋਈ ਵੀ ਹੋਰ ਸਵਾਲ ਹੁੰਦੇ, ਜਿੱਡੀ ਮਰਜ਼ੀ ਅਸੀਂ ਇਬਾਰਤ ਲਿਖ ਲਈਏ, ਜੇਕਰ ਸਾਡੇ ਕੋਲ ਫਾਰਮੂਲੇ ਨੇ ਤੇ ਸਵਾਲ ਜਿਹੜੇ ਬੜੇ ਸੌਖੇ ਹੱਲ ਹੁੰਦੇ ਨੇ।
ਜੀ
ਬਾਦਲਾਂ ਦੀ ਜਿਹੜੇ ਹੱਥ ਮਿਲੇ ਹੋਣੇ ਇਕੱਲੇ ਕੋਈ ਸੌਦਾ ਸਾਧ ਦੀ ਗੱਲ ਨਹੀਂ ਹੈ ਇਕੱਲੇ ਦੀ ਇਕੱਲੇ।
ਜੀ।
Punjab ਦੇ ਵਿੱਚ ਜਦੋਂ ਜਦੋਂ ਵੀ ਜਿਹੜਾ ਸਿੱਖ ਪੰਥ ਦੇ ਨਾਲ ਇੱਕ ਟਕਰਾਅ ਹੋਇਆ ਕਿਸੇ ਵੀ ਇੱਕ ਵਿਰੋਧੀ ਧਿਰ ਦਾ ਮਤਲਬ ਇਹ ਨਹੀਂ ਕਿ ਕਿਸੇ ਦੀ ਕੋਈ ਸੋਚ ਦੇ ਖਿਲਾਫ ਜਿਹੜਾ ਸਿੱਖ ਪੰਥ ਜਿਹੜਾ ਉਹ ਆ ਕੇ ਖੜਦਾ, ਪਰ ਹਾਂ ਜੇ ਕੋਈ ਠੀਕ ਹੈ ਕਿਸੇ ਦਾ ਜੇ ਵੱਖਰਾ ਧਰਮ ਹੈ, ਉਹਨਾਂ ਦੇ ਵੱਖਰੇ ਸਿਧਾਂਤ ਨੇ, ਵੱਖਰੀਆਂ ਉਹਨਾਂ ਦੀਆਂ ਮਰਿਆਦਾਵਾਂ ਨੇ, ਵੱਖਰੀ ਉਹਨਾਂ ਦਾ ਇਤਿਹਾਸ ਹੈ, ਵੱਖਰਾ ਉਹਨਾਂ ਦਾ ਗ੍ਰੰਥ ਹੈ ਜਾਂ ਵੱਖਰੀ ਉਹਨਾਂ ਦੀ ਜਿਹੜੀ ਆਈਡੀਓਲੋਜੀ, ਉਹਦੇ ਨਾਲ ਸਿੱਖ ਪੰਥ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ ਜੀ
ਪਰ ਜਦੋਂ ਸਿੱਖ ਪੰਥ ਦੇ ਜਿਹੜੇ ਸਿਧਾਂਤ ਨੇ ਜਾਂ ਜਿਹੜੀਆਂ ਪਰੰਪਰਾਵਾਂ ਨੇ ਸਿੱਖ ਪੰਥ ਦੀਆਂ, ਜਦੋਂ ਉਹਦੀ ਖਿੱਲੀ ਉਡਾਈ ਜਾਂਦੀ ਹੈ ਤੇ ਉਹਦੇ ਨਾਲ ਸਿੱਖ ਪੰਥ ਜਿਹੜਾ ਹੈਗਾ ਉਹ ਜ਼ਰੂਰ ਇੱਕ ਟਕਰਾਅ ਵਾਲੀ ਸਥਿਤੀ ਚ ਆਉਂਦਾ। ਔਰ ਇਸੇ ਟਕਰਾਅ ਵਾਲੀ ਸਥਿਤੀ ਦੇ ਵਿੱਚ ਜੇ ਬਹੁਤ ਸਾਰੇ ਸਾਡੇ ਸਰੋਤੇ ਔਰ ਦਰਸ਼ਕਾਂ ਨੂੰ ਇਸ ਗੱਲ ਦਾ ਇਲਹਾਮ ਹੈ ਕਿ ਸੌਦੇ ਸਾਧ ਤੋਂ ਵੀ ਪਹਿਲਾਂ ਜਿਹੜੇ ਬਾਦਲਾਂ ਦੀ ਜਿਹੜੇ ਹੱਥ ਸੀ ਉਹ ਨਿਰੰਕਾਰੀਆਂ ਦੇ ਨਾਲ ਵੀ ਮਿਲੇ ਸੀ। ਉਦੋਂ ਵੀ ਇਹ ਪ੍ਰਕਾਸ਼ ਬਾਦਲ ਜਿਹੜਾ ਸੀ ਇਹ 1978 ਦੇ ਵਿੱਚ ਵੀ ਉਹਨੂੰ ਇੱਕ ਸੇਫ ਪੈਸੇਜ ਜਿਹੜਾ ਉਹਨਾਂ ਦੇ ਗੁਰਬਚਨ ਨੂੰ ਉਹਨੂੰ ਦਿੱਤਾ ਗਿਆ, ਉਹ ਵੀ ਬਾਦਲ ਵੱਲੋਂ ਦਿੱਤਾ ਗਿਆ।
ਜੀ
ਔਰ ਇਹ ਉਹ ਬਾਦਲ ਇਹ ਇੱਕ ਤਰੀਕੇ ਨਾਲ ਇਹੋ ਜਿਹਾ ਵੱਡਾ ਬਹਿਰੂਪੀਆ ਇਨਸਾਨ ਹੈ ਸਿੱਖ ਪੰਥ ਦੇ ਵਿੱਚ, ਜਿਹੜਾ ਪੰਥ ਦੇ ਨਾਂ ਦੇ ਉੱਤੇ ਵੋਟਾਂ ਲੈਂਦਾ ਔਰ ਪੰਥ ਦੀ ਜਿਹੜੀ ਪਿੱਠ ਦੇ ਵਿੱਚ ਆ ਉਹ ਛੁਰਾ ਖੋਭਣ ਨੂੰ ਉਹਨੂੰ ਸਮਾਂ ਨਹੀਂ ਲੱਗਦਾ।
ਜੀ
ਜੇ ਅੱਜ ਦੇ ਕੰਟੈਕਸਟ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤੇ ਜੇ ਈਵਨ 2007 ਦੇ ਵਿੱਚ ਵੀ ਇਹੀ ਸਨ ਜਦੋਂ ਇਹ ਸੌਦਾ ਸਾਧ ਦੀ ਸਾਰੀ ਦੀ ਸਾਰੀ ਕਹਾਣੀ ਸ਼ੁਰੂ ਹੋਈ ਕਿ ਇਸ ਤਰੀਕੇ ਦੇ ਨਾਲ ਉਹਨੇ ਸਿੱਖ ਪੰਥ ਦੀਆਂ ਪਰੰਪਰਾਵਾਂ ਦੀ ਖਿੱਲੀ ਉਡਾਈ, ਖਾਸ ਤੌਰ ਦੇ ਉੱਤੇ ਜਿਹੜਾ ਅੰਮ੍ਰਿਤ ਸੰਚਾਰ ਦਾ ਇੰਸਟੀਟਿਊਸ਼ਨ ਹੈਗਾ ਉਹਦੀ ਖਿੱਲੀ ਉਡਾਈ।
ਜੀ
ਉਦੋਂ ਤੋਂ ਲੈ ਕੇ ਵੀ ਇਸ ਸ਼ਖਸ ਦੇ ਇਸ ਲੋਕੀ ਤਾਂ ਘਾਗ ਸਿਆਸਤਦਾਨ ਕਹਿੰਦੇ, ਮੈਨੂੰ ਲੱਗਦਾ ਹੁੰਦਾ ਕਿ ਇਹ ਮਕਾਰ ਸਿਆਸਤਦਾਨ ਹੈ। ਇਸ ਮਕਾਰ ਸਿਆਸਤਦਾਨ ਦੇ ਤੁਸੀਂ ਜਿਹੜੇ ਪੈਂਤੜੇ ਦੇਖ ਲਓ, ਉਹਦੇ ਤੁਸੀਂ ਐਕਸ਼ਨ ਦੇਖ ਲਓ, ਉਦੋਂ ਤੋਂ ਲੈ ਕੇ ਹੁਣ ਤੱਕ ਕਦੀ ਇਹ ਜਦੋਂ ਤਾਂ ਇਹਨੇ ਦਰਬਾਰ ਸਾਹਿਬ ਦੇ ਵਿੱਚ ਜਾਣਾ ਹੁੰਦਾ ਜਾਂ ਜਦੋਂ ਤੱਕ ਕਿਸੇ ਗੁਰਦੁਆਰੇ ਦੇ ਵਿੱਚ ਜਾਣਾ ਹੁੰਦਾ ਤੇ ਇਹਦੇ ਗੋਡਿਆਂ ਦੀ ਜਿਹੜੀ ਗਰੀਸ ਆ ਉਹ ਜੰਮ ਜਾਂਦੀ ਹੁੰਦੀ ਆ, ਇਹ ਹਮੇਸ਼ਾ ਕੁਰਸੀ ਦੇ ਉੱਤੇ ਬੈਠੂਗਾ।
ਜੀ
ਪਰ ਜਦੋਂ ਕਿਸੇ ਵੀ ਇਹ ਇਹ ਜਿਹੜੇ ਸਾਧ ਨੇ, ਜਿਹੜੇ ਬੂਬਨੇ ਨੇ, ਉਹਨਾਂ ਦੇ ਕੋਲ ਜਾਣਾ ਹੁੰਦਾ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਬੈਠਾ ਹੁੰਦਾ।
ਜੀ
ਇਹੀ ਸ਼ਖਸ, ਔਰ ਸਾਡੇ ਸਾਹਮਣੇ ਤਸਵੀਰਾਂ ਨੇ। ਹੁਣ ਸੌਦਾ ਸਾਧ ਦੀ ਕਹਾਣੀ ਲੈ ਲਈਏ ਤੇ ਸੌਦਾ ਸਾਧ ਦੇ ਕਰਕੇ Punjab ਦੇ ਵਿੱਚ ਕਿੰਨੇ ਕਤਲ ਹੋ ਚੁੱਕੇ ਨੇ, ਸਰਕਾਰੀ ਕਤਲ, ਜਿਹੜੇ ਕਿ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋਏ ਨੇ।
ਜੀ
ਉਹਨਾਂ ਸਾਰੇ ਕਤਲਾਂ ਦੇ ਵਿੱਚ ਪ੍ਰਕਾਸ਼ ਬਾਦਲ ਦੀ ਜਿਹੜੀ ਹੈਗੀ ਆ ਜਾਂ ਇਹਦੀ ਸਰਕਾਰ ਦੀ ਮੁੱਖ ਭੂਮਿਕਾ ਰਹੀ ਹੈ। ਹੁਣ ਜਦੋਂ ਪਿਛਲੀਆਂ ਇਲੈਕਸ਼ਨਾਂ ਹੋਈਆਂ ਸੀ, ਉਹਨਾਂ ਦੇ ਵਿੱਚ ਵੀ ਇਹਨੇ ਬਹੁਤ ਇਹ ਕੋਸ਼ਿਸ਼ ਕੀਤੀ ਔਰ ਕੋਸ਼ਿਸ਼ ਦੇ ਵਿੱਚ ਕਾਮਯਾਬ ਸਿਰਫ ਇਹ ਰਿਹਾ ਕਿ ਉਹਨੂੰ ਬਾਦਲ ਨੂੰ ਇਹਨੂੰ ਪਿਛਲੀਆਂ ਵੋਟਾਂ ਦੇ ਵਿੱਚ ਵੀ ਇੱਕ ਤਰੀਕੇ ਨਾਲ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸਨ, ਉਹਨਾਂ ਦੇ ਵਿੱਚ ਵੀ ਇਹਨੇ ਪ੍ਰੋਮਿਸ ਕੀਤਾ ਹੈ।
ਜੀ
ਔਰ ਲੋਕ ਸਭਾ ਦੇ ਵਿੱਚ ਤੁਸੀਂ ਇਹਨਾਂ ਦਾ ਹਾਲ ਦੇਖ ਸਕਦੇ ਹੋ ਕਿ ਕਿਹੋ ਜਿਹੇ ਤਰੀਕੇ ਨਾਲ ਇਹਨਾਂ ਦਾ ਹਾਲ ਹੋਇਆ, ਇਨ ਸਪਾਈਟ ਆਫ the fact ਵੀ ਸੌਦੇ ਸਾਧ ਨੇ ਇਹਨਾਂ ਨੂੰ ਆਪਣੀ ਹਿਮਾਇਤ ਦੇਣ ਦਾ ਭਰੋਸਾ ਦਿੱਤਾ। ਸੌਦਾ ਸਾਧ ਦਾ ਜਿਹੜਾ ਆਪਣਾ ਕੁੜਮ ਹੈ ਜੱਸੀ ਜੱਸੀ, ਉਹ ਵੀ ਜਿੱਤ ਨਹੀਂ ਸੀ ਸਕਿਆ।
ਜੀ
ਇਸ ਚੀਜ਼ ਤੋਂ ਇਹ ਸਾਨੂੰ ਇੱਕ ਹਿੰਟ, ਇੱਕ ਸੰਕੇਤ ਲੈ ਲੈਣਾ ਚਾਹੀਦਾ ਕਿ Punjab ਦੇ ਵਿੱਚ ਸੌਦਾ ਸਾਧ ਦੇ ਜਿਹੜਾ ਇੱਕ ਹਊਆ ਨਹੀਂ ਬਣਾਇਆ ਗਿਆ ਕਿ ਸੌਦਾ ਸਾਧ ਦੇ ਵੋਟਰ ਪਤਾ ਨਹੀਂ ਕਿੱਡਾ ਕੁ ਯੁੱਗ ਪਲਟਾ ਦੂਗੇ।
ਜੀ
ਸੋ ਉਹ ਸਾਨੂੰ ਅਖੀਰਲੀਆਂ 2000 ਜਿਹੜੀਆਂ 14 ਦੀਆਂ ਪਾਰਲੀਮੈਂਟਰੀ ਇਲੈਕਸ਼ਨ ਸੀਗੀਆਂ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸਨ, ਉਹਨਾਂ ਦੇ ਵਿੱਚ ਉਹਨਾਂ ਦੀ ਮਦਦ ਤੋਂ ਕੀ ਅਕਾਲੀ ਦਲ ਨੂੰ ਪ੍ਰਭਾਵ ਪਏ ਸਨ, ਉਹ ਸਾਡੇ ਸਾਹਮਣੇ ਨੇ।
ਜੀ ਹਰਪ੍ਰੀਤ ਸਿੰਘ ਜੀ, ਜਦੋਂ ਅਸੀਂ ਇਹ ਸਾਰੇ ਘਟਨਾਕ੍ਰਮ ਨੂੰ ਅਸੀਂ ਐਂਗਲ ਤੋਂ ਦੇਖ ਰਹੇ ਹਾਂ, ਇੱਕ ਐਂਗਲ ਤੋਂ, ਜਿਹੜਾ ਇਹਦਾ ਦੂਜਾ ਐਂਗਲ ਹੈਗਾ ਉਹ ਹੈ ਸਿੱਖ ਵੋਟ ਬੈਂਕ, ਜਿਹੜਾ ਕਿ ਅਕਾਲੀ ਦਲ ਦਾ ਇੱਕ ਕੋਰ ਵੋਟ ਬੈਂਕ ਮੰਨਿਆ ਜਾਂਦਾ ਹੈ, ਜਾਂ ਕਿ ਇਹ ਕਹਿ ਲਓ ਕਿ ਹੁਣ ਉਹਨੂੰ ਕਿਹਾ ਜਾ ਰਿਹਾ ਹੈ ਕਿ ਉਹ ਵੋਟ ਬੈਂਕ ਆ ਜਿਹੜਾ ਉਹ ਟੁੱਟਿਆ।
ਤੇ ਹੁਣ ਵੀ
ਸੋ ਇਸ ਘਟਨਾ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਕੀ ਸੋਚਦੇ ਹੋ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ ਬਾਈਕਾਟ ਦੀ ਲਾਈਨ ਦਿੱਤੀ ਜਾ ਰਹੀ ਹੈ ਅਰਾਊਂਡ ਦਾ ਗਲੋਬ, ਉਹ ਜਿਹੜੀ ਹੈ ਇਹਦੇ ਉੱਪਰ ਪ੍ਰੀਵੇਲ ਕਰੇਗੀ, ਜਾਂ ਸਿੱਖ ਸੰਗਤਾਂ ਦਾ ਜਿਹੜਾ ਰੁਝਾਨ ਹੈ ਇਹਨਾਂ ਚੋਣਾਂ ਦੇ ਵਿੱਚ ਉਹ ਕੀ ਹੋ ਸਕਦਾ ਹੈ ਜਾਂ ਕੀ ਦੇਖਣ ਨੂੰ ਮਿਲ ਰਿਹਾ ਹੈ?
ਵੀਰ ਜੀ, ਮੈਨੂੰ ਇਹ ਲੱਗਦਾ ਕਿ ਸਾਨੂੰ ਇਸ ਗੱਲ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਕਿ ਕੀ ਹੋਣਾ ਚਾਹੀਦਾ, ਰਾਦਰ ਦੈਨ ਕਿ ਅਸੀਂ ਇਸ ਚੀਜ਼ ਨੂੰ ਪੋਰਟੈਂਡ ਕਰੀਏ, ਇਸ ਚੀਜ਼ ਦੀ ਕਿਆਸ ਰਾਈਆਂ ਲਾਈਏ ਕਿ ਕੀ ਹੋ ਸਕਦਾ।
ਜੀ
ਕਿਉਂਕਿ ਸਿੱਖ ਪੰਥ ਇੱਕ ਜਿਹੜੀ ਚੇਤਨਾ, ਜਿਹੜੀ ਪੰਥ ਪ੍ਰਤੀ, ਆਪਣੇ ਸਿਧਾਂਤਾਂ ਪ੍ਰਤੀ ਜਿਹੜੀ ਚੇਤਨਾ ਹੋਣੀ ਬਹੁਤ ਜ਼ਰੂਰੀ ਆ। ਔਰ ਅਨਫੋਰਚੂਨੇਟਲੀ ਇਹ ਕਹਿਣਾ ਪੈਂਦਾ ਕਿ ਸਿੱਖ ਪੰਥ ਦੇ ਵਿੱਚ ਉਹ ਧਾਰਮਿਕ ਔਰ ਉਹ ਰਾਜਨੀਤਿਕ ਚੇਤਨਾ ਜਿਹੜੀ ਹੈਗੀ ਆ, ਉਹ ਅਜੇ ਇੰਨੇ ਵੱਡੇ ਰੂਪ ਦੇ ਵਿੱਚ ਪ੍ਰਬਲ ਨਹੀਂ ਹੋਈ, ਜਾਂ ਜੇ ਪ੍ਰਬਲ ਹੈ ਜਿਹੜੀ ਕਿ ਸਾਨੂੰ ਜੋ ਸਰਬੱਤ ਖਾਲਸਾ, ਜੋ ਪਿਛਲੀ ਵਾਰ ਸਰਬੱਤ ਖਾਲਸਾ ਹੋਇਆ ਸੀ, ਉਹਦੇ ਵਿੱਚ ਜਿਹੜੀ ਸੰਗਤਾਂ ਦਾ ਇਕੱਠ ਸੀ, ਲੱਖਾਂ ਦਾ ਇਕੱਠ ਉਹਦੇ ਵਿੱਚ ਨਜ਼ਰ ਆਈ।
ਜੀ ਜੀ
ਪਰ ਉਹਨੂੰ ਚੈਨਲਾਈਜ਼ ਕਰਨ ਦੇ ਲਈ ਉਸ ਰੋਸ ਨੂੰ ਮੈਨੀਫੈਸਟੇਸ਼ਨ ਤਾਂ ਹੁੰਦੀ ਆ, ਉਸ ਰੋਸ ਦਾ ਵਿਖਾਵਾ ਹੁੰਦਾ, ਪਰ ਉਹ ਚੈਨਲਾਈਜ਼ ਨਹੀਂ ਹੋ ਰਿਹਾ ਕਿਸੇ ਵੀ ਤਰੀਕੇ ਨਾ।
ਜੀ
ਉਹ ਵੋਟ ਬੈਂਕ ਦੇ ਜ਼ਰੀਏ ਚੈਨਲਾਈਜ਼ ਹੋ ਪਾ ਰਿਹਾ, ਨਾ ਕਿਸੇ ਲਹਿਰ ਦੇ ਜ਼ਰੀਏ ਉਹ ਜਿਹੜਾ ਰੋਸ ਹੈ, ਉਹ ਜਿਹੜੀ ਆ ਉਮੰਗ ਹੈਗੀ, ਜਿਹੜੀ ਇੱਛਾ ਹੈਗੀ ਆ, ਉਹ ਮਤਲਬ ਕਿਸੇ ਤਰੀਕੇ ਦੇ ਨਾਲ ਚੈਨਲਾਈਜ਼ ਹੋ ਪਾ ਰਹੀ ਹੈ। ਔਰ ਇਹਨਾਂ ਦੇ ਵਿੱਚ ਵੀ, ਇਹਨਾਂ ਚੋਣਾਂ ਦੇ ਵਿੱਚ ਵੀ ਇਹ ਇੱਕ ਐਂਟੀ ਇਨਕੰਬੈਂਸੀ ਲਹਿਰ ਵੀ ਹੈਗੀ, ਜਿਹੜੀ ਕਿ ਅਦਰਵਾਈਜ਼ Punjab ਦੇ ਵਿੱਚ ਜੇ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਝਾਤੀ ਮਾਰਦੇ ਹੋ ਤੇ ਹਰ 5 ਸਾਲ ਬਾਅਦ ਐਂਟੀ ਇਨਕੰਬੈਂਸੀ ਜਿਹੜੀ ਹੈਗੀ ਆ ਉਹ ਲਹਿਰ ਬਣਦੀ ਆ, ਔਰ ਕਦੀ ਅਕਾਲੀ ਆਉਂਦੇ, ਕਦੀ ਕਾਂਗਰਸ ਆਉਂਦੀ, ਫੇਰ ਅਕਾਲੀ ਆਉਂਦੇ, ਫੇਰ ਕਾਂਗਰਸ ਆਉਂਦੇ ਨੇ।
ਜੀ ਜੀ
ਹੁਣ ਇਸ ਸਾਰੇ 2017 ਦੀਆਂ ਚੋਣਾਂ ਦੇ ਵਿੱਚ ਜਿਹੜਾ ਇਹ ਫੈਕਟਰ ਆ ਐਂਟੀ ਇਨਕੰਬੈਂਸੀ ਦਾ, ਉਹ ਤਾਂ ਹੈਗਾ ਹੀ ਹੈਗਾ, ਔਰ ਇਹ ਜਿਹੜਾ ਫੈਕਟਰ ਹੈਗਾ ਪਿਛਲੇ 10 ਸਾਲਾਂ ਦੇ ਵਿੱਚ ਅਕਮੂਲੇਟ ਹੋਇਆ ਪਿਆ, ਇਕੱਠਾ ਹੋਇਆ ਪਿਆ, ਜਿਹੜਾ ਕਿ ਇਹਨਾਂ ਇਲੈਕਸ਼ਨਸ ਦੇ ਵਿੱਚ ਪ੍ਰਤੱਖ ਰੂਪ ਦੇ ਵਿੱਚ ਮੈਨੂੰ ਲੱਗਦਾ ਕਿ ਸਾਹਮਣੇ ਆਏਗਾ।
ਜੀ ਬਿਲਕੁਲ। ਹਰਪ੍ਰੀਤ ਸਿੰਘ ਜੀ, ਜਦੋਂ ਤੁਸੀਂ ਐਂਟੀ ਇਨਕੰਬੈਂਸੀ ਫੈਕਟਰ ਦੀ ਗੱਲ ਕਰਦੇ ਹੋ, ਇਹਦੇ ਨਾਲ ਅਸੀਂ ਬਹੁਤੀ ਵਾਰ ਜਦੋਂ Punjab ਨੂੰ ਦੇਖਦੇ ਹਾਂ, ਕਿਉਂਕਿ Punjab ਦੇ ਵਿੱਚ ਵੱਡਾ ਵੋਟ ਬੈਂਕ ਸਿੱਖਾਂ ਦਾ ਹੈਗਾ, ਤਾਂ ਜਿਹੜੇ ਸਿੱਖ ਮਸਲੇ ਨੇ ਉਹਨਾਂ ਨੂੰ Punjab ਦੇ ਮਸਲਿਆਂ ਨਾਲੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਇਹ ਇੱਦਾਂ ਐਨਾਲਿਸਟਸ ਵੀ ਸੋਚਦੇ ਨੇ। ਸੋ ਜਦੋਂ ਅਸੀਂ ਇਸ ਸਾਰੇ ਘਟਨਾਕ੍ਰਮ ਨੂੰ ਦੇਖਦੇ ਹਾਂ ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਐਂਟੀ ਇਨਕੰਬੈਂਸੀ ਫੈਕਟਰ ਹੈਗਾ, ਇਹਦੇ ਵਿੱਚੋਂ ਕਿਤੇ ਨਾ ਕਿਤੇ ਬਹੁਤੀ ਜਿਹੜੀ ਸਪੋਰਟ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਜਾਂਦੀ ਦਿਸਦੀ ਹੈ, ਤਾਂ ਜਿਹੜੇ ਲੋਕਾਂ ਦਾ, Punjab ਵਾਸੀਆਂ ਦਾ, ਖਾਸ ਕਰਕੇ ਜਦੋਂ ਅਸੀਂ ਡਾਇਸਪੋਰਾ ਦੀ ਗੱਲ ਕਰਦੇ ਹਾਂ, ਸਿੱਖਾਂ ਦਾ ਰੁਝਾਨ ਜਿਹੜਾ ਆਮ ਆਦਮੀ ਪਾਰਟੀ ਦੇ ਵੱਲ ਨੂੰ ਹੋਇਆ, ਵਧਿਆ, ਇਸ ਰੁਝਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਜੇ ਇਹ ਉਧਰ ਨੂੰ ਭੁਗਤਦਾ ਇਹਨਾਂ ਚੋਣਾਂ ਦੇ ਵਿੱਚ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਮਸਲੇ ਹੈਗੇ ਆ, Punjab ਦੇ ਮਸਲੇ ਨੇ, ਉਹਨਾਂ ਦੇ ਉੱਪਰ ਕੀ ਆਮ ਆਦਮੀ ਪਾਰਟੀ ਇਸ ਸਾਰੇ ਪਾਰਟ ਦੇ ਉੱਪਰ ਕੁਝ ਡਿਲੀਵਰ ਕਰਨ ਦੇ ਵਿੱਚ ਕਾਮਯਾਬ ਹੋ ਸਕੇਗੀ?
ਅਖੀਰਲੇ ਮੇਰਾ ਖਿਆਲ ਸਵਾਲ ਦਾ ਜਵਾਬ ਮੈਂ ਪਹਿਲਾਂ ਦੇਣਾ ਚਾਹੁੰਦਾ।
ਜੀ
ਦੇਖੋ, ਔਰ ਇਸ ਗੱਲ ਦੇ ਵਿੱਚ ਮੈਂ ਇਹ ਵੀ ਪਹਿਲਾਂ ਤੋਂ ਹੀ ਜਿੰਨੇ ਆਪਣੇ ਦਰਸ਼ਕ ਨੇ, ਸਰੋਤਿਆਂ ਤੋਂ ਮੈਂ ਇਸ ਗੱਲ ਦੀ ਇੱਕ ਜਗ੍ਹਾ ਵੀ ਲੈਣੀ ਚਾਹੁੰਦਾ ਵੀ ਮੈਂ ਆਸ ਕਰਦਾ, ਮੇਰੀ ਅਰਦਾਸ ਵੀ ਹੈ ਉਸ ਅਕਾਲ ਪੁਰਖ ਅੱਗੇ ਕਿ ਜਿਹੜਾ ਮੇਰਾ ਨਜ਼ਰੀਆ ਮੈਂ ਪੇਸ਼ ਕਰਾਂਗਾ, ਮੈਂ ਉਹਦੇ 'ਚ ਝੂਠਾ ਸਾਬਤ ਹੋਵਾਂ, ਕਿਉਂਕਿ ਸਾਡੇ ਦਿਲ ਦੇ ਵਿੱਚ ਕੋਈ ਇਹ ਤਾਂ ਇਸ ਚੀਜ਼ ਦੀ ਤਾਂ ਇੱਛਾ ਹੈ ਨਹੀਂ ਵੀ ਅਸੀਂ ਉੱਥੇ ਜਾ ਕੇ MLA ਬਣਨਾ ਜਾਂ ਅਸੀਂ ਉੱਥੇ ਜਾ ਕੇ ਕੋਈ ਹੋਰ ਪੋਸਟ ਲੈਣੀ ਆ ਜਾਂ ਕੋਈ ਸਾਡੇ ਇਹੋ ਜਿਹੇ ਆਰਥਿਕ ਸਾਡੇ ਹਿੱਤ ਉਸ ਧਰਤੀ ਦੇ ਨਾਲ ਜੁੜੇ ਹੋਏ ਨੇ।
ਜੀ
ਜੇਕਰ ਜੁੜੇ ਹੋਏ ਨੇ ਤੇ ਸਿਰਫ ਇਹ ਹਿੱਤ ਜੁੜੇ ਹੋਏ ਨੇ ਕਿ ਅਸੀਂ Punjab ਦੇ ਲੋਕਾਂ ਨੂੰ ਬਿਲਕੁਲ ਆਪਣੇ ਵਾਂਗ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਆਪਣੇ ਵਾਂਗ ਆਜ਼ਾਦ ਦੇਖਣਾ ਚਾਹੁੰਦੇ ਹਾਂ, ਜਿੱਥੇ ਉਹ ਬੋਲ ਸਕਣ, ਜਿੱਥੇ ਆਪਣੀ ਗੱਲ ਕਹਿ ਸਕਣ, ਆਪਣੇ ਆਪ ਨੂੰ ਐਕਸਪ੍ਰੈਸ ਕਰ ਸਕਣ, ਆਪਣੀਆਂ ਜਿਹੜੇ ਧਰਮ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਆਪਣਾ ਉਹਨਾਂ ਨੂੰ ਇੰਜੋਏ ਕਰ ਸਕਣ ਜਾਂ ਉਹਨਾਂ ਨੂੰ ਮਾਣ ਸਕਣ ਜਿਹੜੀਆਂ ਉਹਨਾਂ ਦੇ ਧਰਮ ਦੀਆਂ ਵਿਸ਼ੇਸ਼ਤਾਵਾਂ ਨੇ।
ਜੀ ਜੀ।
ਪਹਿਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਇਲੈਕਸ਼ਨ ਕਿਸੇ ਵੀ ਤਰੀਕੇ ਦੇ ਨਾਲ Punjab ਦੇ ਹਾਲਾਤ ਤੇ ਹਾਲਤ ਤੇ ਹਾਲਾਤ ਬਦਲ ਨਹੀਂ ਸਕੇਗਾ। ਇਹ ਮੇਰੀ ਆਪਣੀ ਨਿੱਜੀ ਇੱਕ ਰਾਏ ਹੈ। ਉਹ ਤਾਂ ਕਰਕੇ ਕਿਉਂਕਿ Punjab ਇੱਕ ਇਹੋ ਜਿਹੇ ਮੋੜ ਦੇ ਉੱਤੇ ਹੈ ਜਾਂ Punjab ਇੱਕ ਇਹੋ ਜਿਹੀ ਪਰਿਸਥਿਤੀ ਦੇ ਵਿੱਚ ਹੈ ਜਿਹਦੇ ਵਿੱਚ ਉਹ ਦੇਸ਼ ਜਿਹੜੇ ਉਸ ਦੇਸ਼ ਦੇ india ਵਰਗੀ ਸਟੇਟ ਦੇ ਬਾਕੀ ਸਾਰੇ ਪਾਰਟ ਨਾਲੋਂ ਵੱਖਰਾ ਹੈ।
ਜੀ
ਵੱਖਰੇ ਹੋਣ ਦੇ ਦੋ ਤਿੰਨ ਕਾਰਨ।
ਜੀ
ਇੱਕ ਸਿੱਖ, ਕਿਉਂਕਿ ਇੱਕ ਵੱਖਰੀ ਨੇਸ਼ਨ ਹੈ, ਇੱਕ ਵੱਖਰੀ ਕੌਮ ਹੈ ਔਰ ਉਹਦੇ ਸਿਧਾਂਤ ਜਿਹੜੇ ਨੇ ਉਹਨਾਂ ਦੇ ਵਿੱਚ ਇੱਕ ਵਿਦਰੋਹ ਹੈ ਜਿਹੜੇ ਮੇਨ ਸਟ੍ਰੀਮ ਬ੍ਰਾਹਮਣਵਾਦ ਦੇ ਸਿਧਾਂਤ ਨੇ, ਜਿਨ੍ਹਾਂ ਦੇ ਕਰਕੇ ਉਸ ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਇੱਕ ਐਂਟੀ Punjab ਇੱਕ ਮਾਈਂਡ ਸੈਟ ਜਿਹੜਾ ਹੈਗਾ ਉਹ ਜ਼ਰੂਰ ਕੰਮ ਕਰਦਾ। ਸੋ ਉਸ ਸੰਵਿਧਾਨ ਦੇ ਥੱਲੇ ਲੜੀਆਂ ਗਈਆਂ ਇਲੈਕਸ਼ਨਸ ਦੇ ਵਿੱਚ ਜਿਹਦੇ ਵਿੱਚ ਸਟੇਟਸ ਨੂੰ ਕੋਈ ਅਧਿਕਾਰ ਹੀ ਨਹੀਂ, ਜੇ ਅਧਿਕਾਰ ਹੈਗੇ ਨੇ ਤੇ ਉਹ ਅਧਿਕਾਰਾਂ ਨੂੰ ਉੱਥੇ ਉਹਨਾਂ ਦੀ ਪਾਲਣਾ ਉੱਥੇ ਇੰਜੋਏ ਨਹੀਂ ਕਰ ਸਕਦਾ ਉਹਨਾਂ ਅਧਿਕਾਰਾਂ ਨੂੰ।
ਜੀ
ਫੋਰ ਐਗਜ਼ਾਮਪਲ ਵੀ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਕਿ ਜਿਹੜਾ ਪਾਣੀ ਹੈ ਉਹ ਇੱਕ ਸਟੇਟ ਸਬਜੈਕਟ ਹੈ, ਪਰ Punjab ਦੇ ਕੇਸ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਹਰਿਆਣਾ, ਰਾਜਸਥਾਨ ਤੇ ਦਿੱਲੀ Punjab ਦੇ ਪਾਣੀਆਂ ਦੀ ਇੱਕ ਬੂੰਦ ਦੇ ਉੱਤੇ ਵੀ ਆਪਣਾ ਹੱਕ ਨਹੀਂ ਜਤਾ ਸਕਦਾ, ਪਰ ਉਹ Punjab ਦੇ ਵੱਡੇ ਪਾਣੀ ਨੂੰ ਉਹ ਆਪਣੇ ਵੱਲ ਲੈ ਕੇ ਜਾ ਰਿਹਾ।
ਜੀ
ਹੁਣ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦਾ ਮੇਨ ਮੁੱਦਾ ਸਿਰਫ ਤੇ ਸਿਰਫ ਕਰਪਸ਼ਨ ਜਾਂ ਨਸ਼ਾ ਹੈ।
ਜੀ
ਹੁਣ ਕਰਪਸ਼ਨ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਡਿਫਾਈਨ ਕਰਨਾ ਚਾਹੁੰਦੇ ਆ, ਇਹ ਸਾਡੇ ਹੱਥ ਦੇ ਵਿੱਚ ਹੈ। ਕੀ ਕਰਪਸ਼ਨ ਸਿਰਫ ਉਹ ਹੈ ਜਿਹੜੀ ਦਫ਼ਤਰਾਂ ਦੇ ਵਿੱਚ ਬੈਠਾ ਬਾਬੂ ਲੈਂਦਾ, ਜਾਂ ਕਰਪਸ਼ਨ ਉਹ ਆ ਜਿਹੜੀ ਚੌਂਕ 'ਚ ਖੜਿਆ ਹੋਇਆ ਸਿਪਾਹੀ ਲੈਂਦਾ, ਜਾਂ ਸਾਡੇ ਘਰਾਂ ਦੇ ਵਿੱਚ ਜਦੋਂ ਪਾਸਪੋਰਟ ਬਣਦੇ ਨੇ ਉਹਨਾਂ ਦੀ ਜਿਹੜੀ ਉਹ ਫੀਸ ਮੰਗੀ ਜਾਂਦੀ ਆ ਸਿਪਾਹੀਆਂ ਵੱਲੋਂ ਉਹ ਆ।
ਜੀ
ਕਰਪਸ਼ਨ ਕਿਸੇ ਟੀਚਰਾਂ ਦੇ ਵੱਲੋਂ ਟਿਊਸ਼ਨਾਂ ਰੱਖਣ ਨੂੰ ਕਰਪਸ਼ਨ ਕਹਿੰਦੇ ਆ। ਉਹਨਾਂ ਨੂੰ ਡਿਫਾਈਨ ਕਰਨਾ ਤੁਹਾਡੇ ਉੱਤੇ ਮੁਨਹਸਰ ਕਰਦਾ। ਹੁਣ ਜਿਹੜੀ ਆਮ ਆਦਮੀ ਪਾਰਟੀ ਆ ਉਹ ਕਰਪਸ਼ਨ ਦਾ ਸਿਰਫ ਇਹੀ ਪਾਰਟ ਲੈ ਕੇ ਆਉਣਾ ਚਾਹੁੰਦੀ ਹੈ, ਪਰ ਉਸ ਕਰਪਸ਼ਨ ਦਾ ਉਹ ਕੀ ਕਰੇਗੀ?
ਜੀ
ਔਰ ਇਹ ਜਿਹੜੀ ਕਰਪਸ਼ਨ ਹੈ ਹੋ ਸਕਦਾ ਕਿ ਸੈਂਕੜੇ ਕਰੋੜ ਜਾਂ ਹਜ਼ਾਰ ਕਰੋੜਾਂ ਦੇ ਵਿੱਚ ਹੋਵੇ, ਪਰ ਜਿਹੜੀ ਕਰਪਸ਼ਨ ਪਾਣੀ ਦੀ ਲੁੱਟ ਕਰਕੇ, ਜਿਹੜੀ ਕਰਪਸ਼ਨ Punjab ਦੀ ਆਰਥਿਕਤਾ ਦੀ ਲੁੱਟ ਕਰਕੇ, ਜਿਹੜੀ ਕਰਪਸ਼ਨ ਜਿਹੜਾ Punjab ਨੂੰ ਅਸੀਂ ਪੈਸਾ ਭੇਜਦੇ ਹਾਂ, ਜਿਹੜੇ ਪ੍ਰਵਾਸੀ ਪੰਜਾਬੀ ਨੇ ਜਿਹੜਾ ਉਹ ਪੈਸਾ ਭੇਜਦੇ ਨੇ, ਉਹਦੀ ਦੁਰਵਰਤੋਂ ਜਾਂ ਉਹਦੀ ਕਲੱਬ ਕਰਕੇ, ਬੈਂਕਿੰਗ ਕਰਕੇ ਉਹਦੀ ਇਨਵੈਸਟ ਕਿਤੇ ਹੋਰ ਕਰਨਾ ਜਾਂ ਉਸ ਰੂਪ ਦੇ ਵਿੱਚ ਆਰਥਿਕ ਤੌਰ ਦੇ ਉੱਤੇ ਜਿਹੜਾ ਸ਼ੋਸ਼ਣ ਹੁੰਦਾ ਕਿ ਉਹ ਕਰਪਸ਼ਨ ਦੇ ਘੇਰੇ ਤੋਂ ਬਾਹਰ ਆਉਂਦਾ।
ਜੀ
ਸੋ ਇਹਨਾਂ ਗੱਲਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਕੋਈ ਬਹੁਤ ਸਟੈਂਡ ਤਕੜਾ ਦੇਖਣ ਨੂੰ ਅਜੇ ਤੱਕ ਨਹੀਂ ਮਿਲਿਆ। ਹਾਂ, ਇਹ ਗੱਲ ਵੀ ਸਹੀ ਹੈ ਕਿ ਲੋਕੀ ਇੰਨੀ ਕੁ ਕਰਪਸ਼ਨ, ਜਿੰਨੀ ਕੁ ਕਰਪਸ਼ਨ ਦੀ ਗੱਲ ਅੱਜ ਆਮ ਆਦਮੀ ਪਾਰਟੀ ਕਰ ਰਹੀ ਹੈ, ਲੋਕਾਂ ਦੇ ਵਿੱਚ ਇਹ ਵੀ ਹੈ ਕਿ ਚਲੋ ਸਾਨੂੰ ਹੋਰ ਨਹੀਂ ਕੁਛ ਤੇ ਇੰਨੀ ਕਰਪਸ਼ਨ ਤੋਂ ਜਿਹੜੀ ਹੈਗੀ ਆ ਉਹ ਰਾਹਤ ਮਿਲ ਜਾਵੇ।
ਜੀ
ਸੋ ਜੇਕਰ ਆਮ ਆਦਮੀ ਪਾਰਟੀ ਅੱਜ ਜਿਹੜਾ ਕਿ ਮਾਹੌਲ ਬਣਿਆ ਵੀ ਹੋਇਆ, ਔਰ ਇਹ ਵੀ ਵੱਖਰੀਆਂ ਵੱਖਰੀਆਂ ਜਿਹੜੇ ਐਗਜ਼ਿਟ ਪੋਲ ਨੇ, ਓਪੀਨੀਅਨ ਪੋਲਸ ਨੇ, ਉਹਨਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਬਹੁਮਤ, ਕਿਤੇ ਉਹਨੂੰ 60 ਸੀਟਾਂ ਦਿੱਤੀਆਂ ਜਾਂਦੀਆਂ, ਕਿਤੇ ਉਹਨਾਂ ਨੂੰ 80 ਸੀਟਾਂ ਦਿੱਤੀਆਂ ਜਾਂਦੀਆਂ, ਔਰ ਕਿਤੇ ਤਾਂ ਕਿਤੇ ਕਈ ਐਗਜ਼ਿਟ ਪੋਲ ਦੇ ਵਿੱਚ ਉਹਨਾਂ ਨੂੰ 100 ਤੋਂ ਉੱਤੋਂ ਜਾਂ 100 ਦੇ ਕਰੀਬ ਜਿਹੜੀਆਂ ਸੀਟਾਂ ਉਹ ਵੀ ਦਿੱਤੀਆਂ ਗਈਆਂ ਨੇ। ਚਲੋ ਇਹ ਗੱਲ ਮੈਟਰ ਨਹੀਂ ਕਰਦੀ।
ਜੀ
ਸਵਾਲ ਇਹ ਹੈ ਕਿ ਕੀ ਉਹ Punjab ਦੇ ਜਿਹੜੀ ਮਾਨਸਿਕਤਾ ਜਾਂ Punjab ਦੀ ਮਾਨਸਿਕਤਾ ਦਾ ਜਿਹੜਾ ਉਭਾਰ ਹੈ ਕਿ ਉਸ ਨੂੰ ਕੇਟਰ ਕਰਨ ਦੇ ਵਿੱਚ ਸਹਾਈ ਹੋ ਸਕੂਗੀ ਕਿ ਨਹੀਂ। ਮੇਰਾ ਜਿਹੜਾ ਵਿਚਾਰ ਆ, ਜੇਕਰ ਅਸੀਂ ਪਾਰਸ਼ੀਅਲ ਕਰਪਸ਼ਨ ਨੂੰ ਦੇਖਣਾ ਚਾਹੁੰਦੇ ਆ ਤੇ ਫਿਰ ਹੋ ਸਕਦਾ ਉਹ ਕਿਸੇ ਨਾ ਕਿਸੇ ਹੱਦ ਤੱਕ ਕਾਮਯਾਬ ਹੋ ਜਾਵੇ, ਪਰ ਉਹਦੇ ਵਿੱਚ ਉਹ ਕਰਪਸ਼ਨ ਜਿਹੜੀਆਂ ਕਿ ਜੋ ਪਿਛਲੇ ਸਮੇਂ ਦੇ ਵਿੱਚ Punjab ਦੇ ਵਿੱਚ ਇੰਨਾ ਜ਼ਿਆਦਾ ਖੂਨ ਡੁੱਲਿਆ, ਕਿ ਕੀ ਉਹ ਸੰਘਰਸ਼ ਸਿਰਫ ਤੇ ਸਿਰਫ ਕਰਪਸ਼ਨ ਦਾ ਸੀ?
ਜੀ
ਜੇ ਉਹ ਕਰਪਸ਼ਨ ਦਾ ਨਹੀਂ ਸੀ, ਜੇ ਉਹ ਸਾਡੇ ਹੱਕਾਂ ਦਾ ਸੀ, ਤੇ ਮੈਨੂੰ ਇਹ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਐਡਾ ਕ੍ਰਿਜ਼ਮਾ ਹੈ, ਐਡੇ ਗਟਸ ਹਨ ਕਿ ਉਹ Punjab ਦੇ ਹਿੱਤਾਂ ਦੀ ਗੱਲ ਦਿੱਲੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਰ ਸਕੇ। ਸੋ ਜਿੰਨੀ ਦੇਰ ਤੱਕ ਸਾਨੂੰ ਕੋਈ ਉਹ ਬੰਦਾ ਨਹੀਂ ਥਿਆਉਂਦਾ ਜਿਹੜਾ Punjab ਦੀ ਗੱਲ ਆਪਣੇ ਹਿੱਕ ਦੇ ਜ਼ੋਰ ਦੇ ਨਾਲ, ਆਪਣੀਆਂ ਅੱਖਾਂ ਨੂੰ ਦਿੱਲੀ ਦੀਆਂ ਅੱਖਾਂ ਦੇ ਨਾਲ ਮਿਲਾ ਕੇ ਉਹਦੇ ਹੱਕਾਂ ਦੀ ਗੱਲ ਕਰ ਸਕਦਾ ਹੋਵੇ, ਜਿੰਨੀ ਦੇਰ ਤੱਕ ਸਾਨੂੰ ਇਹੋ ਜਿਹਾ ਨਾਇਕ ਨਹੀਂ ਮਿਲਦਾ, ਮੈਨੂੰ ਨਹੀਂ ਲੱਗਦਾ ਕਿ Punjab ਦੇ ਵਿੱਚ ਕੋਈ ਵੀ ਜਿਹੜੀਆਂ ਚੋਣਾਂ ਨੇ ਉਹ Punjab ਦੇ ਹਿੱਤਾਂ ਦੇ ਵਿੱਚ ਜਾ ਸਕਦੀਆਂ ਨੇ।
ਜੀ ਜੀ ਹਰਪ੍ਰੀਤ ਸਿੰਘ ਜੀ, ਜਿਵੇਂ ਤੁਸੀਂ ਇਹ ਸਾਰੀ ਸਿਚੁਏਸ਼ਨ ਨੂੰ ਡਿਫਾਈਨ ਕੀਤਾ ਹੈ ਅਤੇ ਜਿਹੜੀ ਆਉਣ ਵਾਲੀ ਸਰਕਾਰ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਤੇ ਜਿਹੜੀਆਂ ਬਾਕੀ ਦੋ ਪਾਰਟੀਆਂ ਹੈਗੀਆਂ ਨੇ, ਉਹਨਾਂ ਦਾ ਵਰਤਾਰਾ ਪਹਿਲਾਂ ਹੀ ਸਾਰੇ ਸੰਗਤਾਂ ਦੇ, ਸਾਡੇ ਦਰਸ਼ਕਾਂ ਦੇ ਸਾਹਮਣੇ ਹੈਗਾ। ਸੋ ਜੇ ਅਸੀਂ ਇਸ ਨੂੰ ਇੱਕ ਹੋਰ ਸੰਦਰਭ ਦੇ ਵਿੱਚੋਂ ਦੇਖਣਾ ਹੋਵੇ, ਇੱਕ ਐਂ ਕਹਿ ਲਓ ਕਿ ਵੋਟਰ ਦੇ ਪਰਸਪੈਕਟਿਵ ਤੋਂ ਦੇਖਣਾ ਹੋਵੇ, ਤਾਂ ਅਸੀਂ Punjab ਦੀ ਗੱਲ ਕਰਦੇ ਹਾਂ, Punjab ਦੇ ਮਸਲਿਆਂ ਦੀ ਗੱਲ ਕਰਦੇ ਹਾਂ, ਭਾਵੇਂ ਉਹ ਪਾਣੀਆਂ ਦਾ ਮਸਲਾ ਹੋਵੇ, ਕਿਸਾਨੀ ਦਾ ਮਸਲਾ ਹੋਵੇ, ਨਸ਼ਿਆਂ ਦਾ ਮਸਲਾ ਹੋਵੇ, ਆਰਥਿਕਤਾ ਦਾ ਮਸਲਾ ਹੋਵੇ Punjab ਦੀ ਦਾ, ਜਾਂ ਫਿਰ ਜਿਹੜੇ ਸਿੱਖਾਂ ਦੇ ਧਾਰਮਿਕ ਮਸਲੇ ਹੈਗੇ ਆ, ਇਹਨਾਂ ਦਾ ਤੁਸੀਂ ਹੱਲ ਦੇਖਦੇ ਹੋ ਕਿ ਜਦੋਂ ਤੁਸੀਂ ਦਿੱਲੀ ਦੇ ਨਾਲ ਆਹਮਣੇ ਸਾਹਮਣੇ ਹੋ ਕੇ ਤੁਸੀਂ ਨਹੀਂ ਗੱਲ ਕਰਦੇ, ਉਨੀ ਦੇਰ ਤੱਕ ਇਹਨਾਂ ਦਾ ਹੱਲ ਸੰਭਵ ਨਹੀਂ ਹੈਗਾ। ਸੋ ਜੇ ਇੱਕ ਵੋਟਰ ਦੇ ਪਰਸਪੈਕਟਿਵ ਤੋਂ ਅਸੀਂ ਦੇਖੀਏ ਤਾਂ ਅੱਜ ਜੋ ਆਸ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਤੋਂ, ਉਹ ਇਹੀ ਹੈਗੀ ਹੈ ਕਿ ਜਿਹੜੀ Punjab ਦੀ ਨੁਹਾਰ ਹੈ ਉਹ ਬਦਲ ਦਿੱਤੀ ਜਾਵੇਗੀ ਜੇ ਨਵੀਂ ਪਾਰਟੀ ਬਣਦੀ ਹੈ, ਜੇ ਤੀਜੀ ਧਿਰ, ਜੇ ਤੀਜਾ ਬਦਲ ਸਾਹਮਣੇ ਆਉਂਦਾ। ਉਹਨਾਂ ਦਾ ਨਾਅਰਾ ਵੀ ਇਹੀ ਹੈ ਕਿ ਨਵਾਂ Punjab. ਸੋ ਇਹ ਜਿਹੜਾ ਪਰਸਪੈਕਟਿਵ ਹੈਗਾ, ਜਾਂ ਇਹ ਕਹਿ ਲਈਏ ਕਿ ਜਿਹੜੀ ਇਹ ਅਪਰੋਚ ਹੈਗੀ ਹੈ ਵੋਟਰਸ ਦੀ, ਪੰਜਾਬੀਆਂ ਦੀ, ਬਾਹਰੋਂ ਡਾਇਸਪੋਰਾ ਦੇ ਵਿੱਚ ਬੈਠੇ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਇਹ ਅਪਰੋਚ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜੇ ਇਹ ਤੁਹਾਡੀ ਜੋ ਐਨਾਲਿਸਿਸ ਹੈਗਾ ਉਹਦੇ ਹਿਸਾਬ ਨਾਲ ਗੱਲ ਸਾਹਮਣੇ ਆਉਂਦੀ ਹੈ ਤਾਂ ਡਿਲੀਵਰ ਨਹੀਂ ਕੁਝ ਹੋਣਾ, ਸੋ ਇਹ ਗੱਲ ਅਲਟੀਮੇਟਲੀ ਜਾਊਗੀ ਕਿੱਥੇ?
ਹਾਂਜੀ ਵੀਰ ਜੀ, ਇਹਦੇ 'ਚ ਦੇਖੋ, ਜੋ ਅੱਜ Punjab ਦੇ ਜਿਹੜਾ ਵੋਟਰਾਂ ਦਾ ਉਲਾਰ ਹੈ, ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਦਾ ਉਲਾਰ ਹੈ, ਉਹ ਸਾਡੇ ਸਾਹਮਣੇ ਆ। ਉਹਨਾਂ ਇੱਛਾਵਾਂ ਦੇ ਵਿੱਚ, ਉਸ ਰੋਸ ਦੇ ਵਿੱਚ, ਉਸ ਜੋਸ਼ ਦੇ ਵਿੱਚ ਇਹ ਗੱਲ ਤਾਂ ਸਾਨੂੰ ਬਿਲਕੁਲ ਸਾਹਮਣੇ ਪ੍ਰਤੱਖ ਰੂਪ 'ਚ ਅੱਗੇ ਆਈ ਹੈ ਕਿ ਉਹਨਾਂ ਲੋਕਾਂ ਦੇ ਵਿੱਚ ਇੱਕ ਗੁੱਸਾ, ਉਹਨਾਂ ਲੋਕਾਂ ਦੇ ਵਿੱਚ ਇੱਕ ਗੁੱਸਾ ਕਿਸੇ ਇੱਕ ਗੱਲ ਕਰਕੇ ਨਹੀਂ ਹੈ।
ਜੀ
ਉਹਨਾਂ ਦੇ ਵਿੱਚ ਉਹ ਗੁੱਸਾ ਚਾਹੇ ਉਹ ਬੇਰੁਜ਼ਗਾਰੀ ਦਾ, ਉਹ ਗੁੱਸਾ Punjab ਦੇ ਹੱਕੀ ਮੰਗਾਂ ਦਾ, ਉਹ ਗੁੱਸਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੀਰਾਂ ਦੀ ਉੱਥੇ ਬੇਹੁਰਮਤੀ ਕੀਤੀ ਗਈ ਔਰ ਜਿਸ ਤਰੀਕੇ ਦੇ ਨਾਲ ਇਸ ਕੋੜਮੇ ਨੇ, ਇਸ ਜਿਹੜੇ ਮਕਾਰ ਸਿਆਸਤਦਾਨ ਨੇ, ਬਾਦਲ ਕੋੜਮਾ ਸਾਰੇ ਦਾ ਸਾਰਾ, ਜਿਸ ਤਰੀਕੇ ਦੇ ਨਾਲ ਉਹਨੇ ਹੈਂਡਲ ਕੀਤਾ, ਜਿੰਨੀ ਬੇਸ਼ਰਮੀ ਦੇ ਨਾਲ, ਬੇਹਿਆਈ ਦੇ ਨਾਲ ਇਸ ਸ਼ਖਸ ਨੇ ਉਸ ਸਾਰੇ ਦੇ ਸਾਰੇ ਘਟਨਾਕ੍ਰਮ ਨੂੰ ਹੈਂਡਲ ਕੀਤਾ, ਉਹਦਾ ਜਿਹੜਾ ਗੁੱਸਾ ਉਹ ਆਮ ਜਨਤਾ ਦੇ ਵਿੱਚ ਹੈ ਹੀ ਹੈ।
ਜੀ
ਜਿਹੜੀ ਰਹੀ ਗੱਲ, ਹਾਂ, ਇਹ ਇਸ ਗੱਲ ਦੇ ਉੱਤੇ ਮੈਂ ਵੀ ਆਸਵੰਦ ਹਾਂ ਇਸ ਗੱਲ ਨੂੰ ਲੈ ਕੇ ਕਿ ਘੱਟੋ ਘੱਟ ਜਿਹੜਾ ਜੇ ਆਮ ਆਦਮੀ ਪਾਰਟੀ ਅੱਜ Punjab ਦੀ ਸਿਆਸਤ ਦੇ ਵਿੱਚ ਆਉਂਦੀ ਹੈ ਅੱਗੇ, ਤੇ ਕੁਝ ਨਾ ਕੁਝ ਤਾਂ ਚੇਂਜਸ ਹੋਣਗੀਆਂ ਹੀ ਹੋਣਗੀਆਂ, ਚਾਹੇ ਕਰਪਸ਼ਨ ਦੇ ਤੌਰ ਦੇ ਉੱਤੇ ਹੋਵੇ, ਕੁਝ ਨਾ ਕੁਝ ਚੇਂਜ ਤਾਂ ਹੋਏਗੀ। ਔਰ ਬਹੁਤ ਸਾਰੀਆਂ ਗੱਲਾਂ ਇਹ ਵੀ ਹੁੰਦੀਆਂ ਅਮਰਦੀਪ ਵੀਰ ਜੀ ਵੀ ਕਈ ਵਾਰ ਜਦੋਂ ਅਸੀਂ ਆਪਣਾ ਐਨਾਲਿਸਿਸ ਕਰਦੇ ਹਾਂ ਨਾ, ਤੇ ਬੜਾ ਇੱਕ ਲੀਨੀਅਰ ਫੈਸ਼ਨ ਦੇ ਵਿੱਚ ਕਰਦੇ ਹਾਂ।
ਜੀ
ਲੀਨੀਅਰ ਫੈਸ਼ਨ ਦੇ ਵਿੱਚ ਅਸੀਂ ਇੱਦਾਂ ਕਰਦੇ ਹਾਂ ਵੀ ਕਾਂਗਰਸ ਨੇ ਐਂ ਕੀਤਾ, ਅਕਾਲੀਆਂ ਨੇ ਐਂ ਕੀਤਾ, ਤੇ ਹੋ ਸਕਦਾ ਆਪ ਵੀ ਐਂ ਹੀ ਕਰੇ। ਇਹ ਅਸੀਂ ਮੋਸਟਲੀ ਇਹ ਚੀਜ਼ਾਂ ਕਹਿ ਦਿੰਦੇ ਹਾਂ।
ਜੀ
ਪਰ ਕਈ ਵਾਰ ਇਸ ਤਰੀਕਾ ਇਹ ਹੁੰਦਾ ਕਿ ਉਸ ਸਥਿਤੀ ਨੂੰ ਜਾਂ ਉਸ ਸਿਨੇਰੀਓ ਨੂੰ ਡਿਵੈਲਪ ਕਰਨ ਦੇ ਲਈ ਬਹੁਤ ਸਾਰੇ ਫੈਕਟਰ ਆਉਂਦੇ ਨੇ ਜਿਹੜੇ ਉਸ ਸਿਨੇਰੀਓ ਨੂੰ ਅਸਰ ਅੰਦਾਜ਼ ਕਰਦੇ ਨੇ ਔਰ ਜਿਨ੍ਹਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰ ਦਿੰਦੇ ਆ। ਬਹੁਤ ਸਾਰੇ ਫੈਕਟਰ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਡੇ ਸਾਹਮਣੇ ਨਹੀਂ ਆਉਂਦੇ, ਸਾਡੀਆਂ ਨਜ਼ਰਾਂ ਅੱਗੇ ਦੀ ਨਹੀਂ ਗੁਜ਼ਰਦੇ, ਪਰ ਉਹ ਬਹੁਤ ਭਾਵੇਂ ਸੂਖਮ ਰੂਪ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਲਿਆਉਣ ਦੇ ਕਾਬਲ ਹੁੰਦੇ ਨੇ।
ਜੀ
ਔਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਅਸੀਂ ਇੱਕ ਝਾਤੀ ਮਾਰੀਏ ਆਮ ਆਦਮੀ ਪਾਰਟੀ ਦੇ ਵਿੱਚ ਕੈਂਡੀਡੇਟਸ ਦੀ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੋਈ 84 ਦੇ ਕਰੀਬ ਕੈਂਡੀਡੇਟ ਜਿਹੜੇ ਨੇ ਉਹ ਸਿੱਖ ਨੇ, ਉਹਨਾਂ ਦੇ ਵਿੱਚ ਕੋਈ 40 ਦੇ ਕਰੀਬ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ।
ਜੀ
ਮੈਨੂੰ ਇਸ ਗੱਲ ਦੀ ਖੁਸ਼ੀ ਹੋਈ, ਮੈਂ ਥੋੜੇ ਦਿਨ ਪਹਿਲਾਂ ਸਿਮਰਜੀਤ ਸਿੰਘ ਬੈਂਸ ਦੀ ਜਿਹੜੀ ਇੱਕ ਵੀਡੀਓ ਦੇਖ ਰਿਹਾ ਸੀ, ਜਿਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਅਸੀਂ Punjab ਦਾ ਪਾਣੀ ਦੀ ਰਾਇਲਟੀ ਨਹੀਂ ਲੈਣੀ, ਅਸੀਂ ਉਹਦਾ ਮੁੱਲ ਲੈਣਾ।
ਜੀ
ਔਰ ਸਾਨੂੰ ਇਸ ਗੱਲ ਦੀ, ਮੈਨੂੰ ਇਸ ਗੱਲ ਦੀ ਘੱਟੋ ਘੱਟ ਬਹੁਤ ਖੁਸ਼ੀ ਹੋਈ ਕਿ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਸੀ, ਇਹ ਗੱਲ ਅਸੀਂ ਵੀ ਬਹੁਤ ਵਾਰੀ ਇਹ ਚੱਕੀ ਹੈ ਕਿ ਜੇ ਇੱਕ ਪੈਸੇ ਨੂੰ ਵੀ 1 ਲੀਟਰ ਪਾਣੀ ਦੇਣਾ ਹੋਵੇ ਤੇ Punjab ਦੇ ਕੋਲ 1966 ਤੋਂ ਲੈ ਕੇ, ਜੇ 1966 ਨੂੰ ਵੀ ਅਸੀਂ ਬੇਸ ਮੰਨੀਏ ਤੇ ਅੱਜ ਤੱਕ 7,41,939 ਕਰੋੜ ਰੁਪਈਏ ਦਾ ਪਾਣੀ ਜਿਹੜਾ ਹੈਗਾ ਰਾਜਸਥਾਨ, ਹਰਿਆਣਾ ਔਰ ਦਿੱਲੀ ਸਾਡੇ ਤੋਂ ਫ੍ਰੀ ਚ ਲੈ ਚੁੱਕਾ।
ਜੀ
ਔਰ Punjab ਦੇ ਸਿਰ ਕਰਜ਼ਾ ਕਿੰਨਾ ਹੈਗਾ?
ਜੀ
1,34,000 ਕਰੋੜ ਰੁਪਈਏ ਦਾ। ਜੇਕਰ ਅਸੀਂ ਮੰਨ ਵੀ ਲਈਏ ਕਿ 2 ਲੱਖ ਕਰੋੜ ਵੀ ਅਸੀਂ ਕਰਜ਼ਾ ਦੇਣਾ, ਤੇ ਤਾਂ ਵੀ ਸਾਡੇ ਸਾਹਮਣੇ ਆ ਕਿ 5 ਲੱਖ ਕਰੋੜ ਤੋਂ ਉੱਪਰ ਦਾ ਜਿਹੜਾ ਰੁਪਈਏ ਨੇ ਉਹ ਸਾਡੇ ਉਹ Punjab ਦੇ ਖਜ਼ਾਨੇ ਦੇ ਵਿੱਚ ਹੋਣੇ ਸੀ। ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਸਿਮਰਜੀਤ ਸਿੰਘ ਬੈਂਸ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਨਾਲ ਜਾਂ ਉਹਨਾਂ ਦੇ ਨਾਲ ਅਲਾਇੰਸ ਦੇ ਵਿੱਚ ਚੋਣਾਂ ਲੜ ਲਿਆ।
ਜੀ
ਜੇਕਰ ਇਹੋ ਜਿਹੇ ਬੰਦੇ ਅੱਗੇ ਆਉਂਦੇ ਨੇ ਤੇ ਕੁਛ ਨਾ ਕੁਛ ਫਰਕ ਜਿਹੜਾ ਹੈਗਾ ਆ ਉਹ ਜ਼ਰੂਰ ਪਏਗਾ। ਔਰ ਜੇਕਰ ਦੂਸਰੀ ਸਿੱਖ ਸੋਚ ਵਾਲੇ ਵੀ ਬੰਦੇ ਅੱਗੇ ਆਉਂਦੇ ਨੇ ਤੇ ਮੈਨੂੰ ਲੱਗਦਾ ਕਿ ਇਹ ਘੱਟੋ ਘੱਟ ਇਹਨਾਂ ਅਕਾਲੀਆਂ ਤੋਂ ਔਰ ਕਾਂਗਰਸੀਆਂ ਤੋਂ ਜਿਹੜਾ ਹੈਗਾ ਆ ਉਹ Punjab ਦੇ ਲਈ ਕੁਛ ਜ਼ਿਆਦਾ ਕਰਨ ਦੇ ਉਹ ਯੋਗ ਹੋਣਗੇ। ਪਰ ਫਿਰ ਅੱਗੇ ਜਾ ਕੇ ਇਹੀ ਗੱਲ ਆਉਂਦੀ ਕਿ ਜਿਹੜੇ ਕ੍ਰੂਸ਼ੀਅਲ ਸਾਡੇ ਇਸ਼ੂਜ਼ ਨੇ ਉਹਨਾਂ ਦੇ ਵਿੱਚ ਹੋ ਸਕਦਾ ਕਿ ਇਹਨਾਂ ਦੇ ਹੱਥ ਬੱਝੇ ਰਹਿਣ, ਪਰ ਜੇਕਰ ਉਹ ਵੀ ਚੀਜ਼ ਸਾਹਮਣੇ ਆਉਂਦੀ ਆ ਤੇ ਅੱਗੇ ਵਾਸਤੇ ਇਹ ਚੀਜ਼ ਦਾ ਰਾਹ ਜ਼ਰੂਰ ਖੁੱਲ ਜਾਂਦਾ ਕਿ ਜਿਹੜੀਆਂ ਸਾਡੀਆਂ ਪੰਥਕ ਧਿਰਾਂ ਨੇ ਉਹ ਇਹਨਾਂ ਗੱਲਾਂ ਨੂੰ ਲੋਕਾਂ ਦੇ ਵਿੱਚ ਲਿਆ ਸਕਦੀ। ਔਰ Punjab ਦੀ ਇੱਕ ਚੀਜ਼ ਮੈਨੂੰ ਬਹੁਤ ਸ਼ੋਰ ਆ, ਮੇਰੇ ਜਿੰਨੀ ਕੁ ਮੇਰੀ ਆਪਣੀ ਸੋਚ ਹੈ ਕਿ Punjab ਨੂੰ ਕੋਈ ਵੀ ਚੀਜ਼ ਬਿਨਾਂ ਸੰਘਰਸ਼ ਕੀਤਿਆਂ ਦਿੱਲੀ ਦੇ ਨਾਲ ਜਿੰਨੀ ਦੇਰ ਤੱਕ ਉਹਦਾ ਆਹਮੋ ਸਾਹਮਣਾ ਟਾਕਰਾ ਨਹੀਂ ਹੁੰਦਾ, ਜਿੰਨੀ ਦੇਰ ਤੱਕ ਅਸੀਂ ਦਿੱਲੀ ਦੇ ਮੁਕਾਬਲੇ ਨਹੀਂ ਖੜਦੇ, ਉਨੀ ਦੇਰ ਤੱਕ ਜਿਹੜੀਆਂ Punjab ਦੀਆਂ ਕ੍ਰੂਸ਼ੀਅਲ ਮੰਗਾਂ ਨੇ, ਜਿਹੜੀਆਂ ਸੂਖਮ ਤੌਰ ਦੇ ਉੱਤੇ ਜਿਹੜੀਆਂ ਸਾਨੂੰ ਅਸਰਅੰਦਾਜ਼ ਹੁੰਦੀਆਂ ਨੇ, ਪਿਛਲੇ ਸਮੇਂ ਦੇ ਵਿੱਚ ਵੀ ਹੋਈਆਂ ਨੇ, ਜਿਹਦੇ ਕਰਕੇ ਇੰਨਾ ਖੂਨ ਡੁੱਲਿਆ ਉੱਥੇ, ਜਿਹਦੇ ਕਰਕੇ ਇੰਨੀਆਂ ਜਾਨਾਂ ਗਈਆਂ, ਜਿੱਥੇ ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ
ਜੀ ਜੀ
ਜਿਨ੍ਹਾਂ ਕਰਕੇ ਸਾਰੇ ਦਾ ਸਾਰਾ ਸਾਰੀ ਇਹ ਲੜਾਈ ਜਾਂ ਜਿਹੜਾ ਇਹ ਸੰਘਰਸ਼, ਜਿਹੜਾ ਇਹ ਵਿਦਰੋਹ ਹੋਇਆ, ਹੋ ਸਕਦਾ ਕਿ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਉਹ ਜਿਹੜੀਆਂ ਪੂਰੀਆਂ ਨਾ ਕਰ ਸਕੇ।
ਜੀ
ਪਰ ਫਿਰ ਵੀ ਇਹ ਚੀਜ਼ ਹੈ ਕਿ ਕਈ ਵਾਰ ਇੱਕ ਲੜਾਈ ਮਰਹਲਿਆਂ ਦੇ ਵਿੱਚ ਹੋਣੀ ਹੁੰਦੀ ਹੈ, ਕਦੀ ਉਹ ਕਿਸੇ ਰੂਪ ਦੇ ਵਿੱਚ, ਕਦੀ ਉਹ ਕਿਸੇ ਰੂਪ ਦੇ ਵਿੱਚ। ਪਰ ਅਲਟੀਮੇਟਲੀ ਮੈਨੂੰ ਇਹ ਵੀ ਆਸ ਹੈਗੀ ਆ ਕਿ ਆਉਣ ਵਾਲੇ ਜਿਹੜੇ 5 ਸਾਲ ਨੇ ਘੱਟੋ ਘੱਟ ਇੱਕ ਤਾਂ ਹਾਂ, ਇੱਕ ਗੱਲ ਮੈਂ ਇਹਦੇ 'ਚ ਜ਼ਰੂਰ ਹੋਰ ਹਾਈਲਾਈਟ ਕਰਨੀ ਚਾਹਾਂਗਾ ਕਿ ਚਾਹੇ ਫਰਕ ਪਵੇ ਚਾਹੇ ਨਾ, ਕਿ ਇਹ ਵੋਟਾਂ ਸਾਡੇ ਲਈ ਕਿੰਨੀਆਂ ਕੁ ਫਾਇਦੇਮੰਦ ਹੋਣਗੀਆਂ, ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਇੱਕ ਸਿਟਾਡਲ ਆਫ ਆਪਰੈਸ਼ਨ ਨੇ ਡਿੱਗਣਾ, ਉਹ ਜਿਹੜਾ ਬਾਦਲਾਂ ਦਾ ਜਿਹੜਾ ਇੰਨੇ ਜ਼ਬਰ ਦਾ ਜਿਹੜਾ ਮਹਿਲ ਆ, ਜਦੋਂ ਉਹ ਡਿੱਗਣਾ ਨਾ, ਉਹਦੇ ਵਿੱਚੋਂ ਬਹੁਤ ਸਾਰੀਆਂ ਸਫਬੰਦੀਆਂ ਜਿਹੜੀਆਂ ਹੈਗੀਆਂ ਅੱਗੇ ਆਉਣੀਆਂ, ਬਹੁਤ ਬਹੁਤ ਸਾਰੀਆਂ ਜਿਹੜੀਆਂ ਇਕੁਏਸ਼ਨਸ ਨੇ ਉਹ ਬਦਲਣੀਆਂ ਨੇ।
ਜੀ ਜੀ
ਉਹਨਾਂ ਇਕੁਏਸ਼ਨਸ ਦੇ ਉਹ ਇਕੁਏਸ਼ਨ ਜਿਹੜੀਆਂ ਹੈਗੀਆਂ ਨੇ ਉਹ Punjab ਦੀ ਸਿਆਸਤ ਨੂੰ ਕਿਸ ਤਰੀਕੇ ਦੇ ਨਾਲ ਅਸਰਅੰਦਾਜ਼ ਕਰਨਗੀਆਂ, ਕਿਸ ਤਰੀਕੇ ਨਾਲ ਉਹਨਾਂ ਦਾ ਇਫੈਕਟ ਪਾਉਣਗੀਆਂ, ਇਨਫਲੂਐਂਸ ਕਰਨਗੀਆਂ, ਉਹਨਾਂ ਦੀ ਕਿਆਸ ਰਾਈ ਨਹੀਂ ਲਾਈ ਜਾ ਸਕਦੀ। ਪਰ ਅਸੀਂ ਇਹ ਵੀ ਆਸ ਰੱਖ ਸਕਦੇ ਹਾਂ ਕਿ ਜੇ ਬਾਦਲ ਤੇ ਬਾਦਲ ਕੋੜਮਾ ਜਿਹੜਾ ਜਿੰਨਾ ਵੀ ਹੈਗਾ ਬਾਦਲ ਦਾ ਇਹ ਜਿਹੜਾ ਇਹ ਦੰਭੀਆਂ ਦਾ ਜਾਂ ਜਿਹੜਾ ਇਹਨਾਂ ਜ਼ਾਲਮਾਂ ਦਾ ਜੋ ਜ਼ੁਲਮ ਕੀਤੇ ਨੇ Punjab ਦੇ ਉੱਤੇ, ਜੇਕਰ ਉਹਨਾਂ ਦਾ ਇੱਕ ਕਿਲਾ ਢਹਿੰਦਾ ਤੇ ਇਹ ਚੀਜ਼ ਜ਼ਰੂਰ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਪ੍ਰਭਾਵ ਜਾਣਾ ਕਿ ਉਹਨਾਂ ਦੀ ਜਿਹੜੀ ਲੋਕ ਸ਼ਕਤੀ ਹੈ ਉਹਦੇ ਵਿੱਚ ਇੱਕ ਦਮ ਹੈ, ਜਿਹੜਾ ਕਿ ਅੱਜ ਬਾਦਲਾਂ ਦੇ ਰਾਜ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਫੀਲ ਹੋ ਰਿਹਾ ਕਿ ਉਹਨਾਂ ਦੀ ਵੀ ਕੋਈ ਹੈਸੀਅਤ ਹੈ।
ਜੀ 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 ਬਿਲਕੁਲ।
ਜੇਕਰ ਬਾਦਲ ਵਰਗੇ ਜਿਹੜੇ ਲੋਕ ਨੇ ਅੱਜ ਉਸ ਸਿਆਸਤ ਦੀ ਸਕਰੀਨ ਤੋਂ ਲਾਂਭੇ ਹੁੰਦੇ ਨੇ ਤੇ Punjab ਦੇ ਲੋਕਾਂ ਦਾ ਇੱਕ ਮਨੋਬਲ ਵਧੇਗਾ ਔਰ ਉਸ ਮਨੋਬਲ ਦੇ ਵਿੱਚੋਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀਆਂ ਜਿਹੜੀਆਂ ਪੰਥਕ ਧਿਰਾਂ ਨੇ ਉਹ ਸਿਰ ਜੋੜ ਕੇ ਜਾਂ ਆਪਸ ਦੇ ਵਿੱਚ ਮਿਲ ਕੇ ਕੋਈ ਹੰਭਲਾ ਮਾਰਨ, ਤਾਂ ਜਿਹੜੀ ਵੀ ਜਿਹੜੇ ਉਹਨਾਂ ਲੋਕਾਂ ਨੂੰ ਆਪਣੇ ਨਾਲ ਲਾ ਸਕਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਆਜ਼ਾਦੀ ਦੀਆਂ ਤਾਂਘਾਂ ਨੇ, ਜਿਹੜੀਆਂ ਸਾਡੇ ਆਜ਼ਾਦੀ ਦੇ ਟਾਰਗੇਟ ਨੇ, ਟੀਚੇ ਨੇ, ਉਹ ਜਿਹੜੇ ਨੇ ਉਹ ਪੂਰੇ ਹੋ ਸਕਣ।
ਜੀ ਜੀ
ਸੋ ਇਹ ਜ਼ਰੂਰ ਇੱਥੇ ਗੱਲ ਕਰਨੀ ਬਣਦੀ ਹੈ ਕਿ ਅੱਜ ਕਿਉਂਕਿ ਅਸੀਂ ਕੋਈ ਬਹੁਤਾ ਵੱਡਾ ਪ੍ਰਭਾਵ ਨਹੀਂ ਪਾ ਸਕਦੇ, ਈਵਨ ਜਿਹੜੇ ਸਾਡੇ ਪ੍ਰਵਾਸੀ ਵੀ ਇੱਥੋਂ ਗਏ ਨੇ ਜਿਨ੍ਹਾਂ ਦੇ ਵਿੱਚ Punjab ਦਾ ਵੀ ਦਰਦ ਹੈ ਔਰ ਪੰਥ ਦਾ ਵੀ ਦਰਦ ਹੈ, ਔਰ ਬਹੁਤ ਸਾਰੇ ਖਾਲਿਸਤਾਨੀਆਂ ਦੇ ਨਾਲ ਵੀ ਮੇਰੀ ਇਹ ਗੱਲਬਾਤ ਹੋਈ ਜਿਹੜੇ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ, ਔਰ ਉਹਨਾਂ ਦੇ ਵਿੱਚ ਵੀ ਇਹੀ ਗੱਲ ਅੱਗੇ ਆ ਰਹੀ ਹੈ ਕਿ ਘੱਟੋ ਘੱਟ ਕੁਛ ਨਾ ਕੁਛ ਤਾਂ ਹੋਵੇ, ਔਰ ਉਹ ਸਾਡਾ ਕਾਮਨ ਆ, ਉਹ ਜਿਹੜਾ Punjab ਦੇ ਲਈ ਦਰਦ ਉਹਨਾਂ ਦਾ ਵੀ ਔਰ ਸਾਡਾ ਉਹ ਕਾਮਨ ਆ, ਪਰ ਉਹਨਾਂ ਦੇ ਵਿੱਚ ਇਹ ਆਸ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਕੋਈ ਚੰਗਾ ਕਰ ਜਾਵੇ, ਜਿਹੜੀ ਕਿ ਸਾਡੇ ਵਿੱਚ ਜਾਂ ਮੇਰੇ ਵਿੱਚ ਉਹ ਆਸ ਨਹੀਂ ਹੈਗੀ ਕਿ ਜਿਹੜੇ ਹੱਕੀ ਸਾਡੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਜਿਹੜੀ ਪਾਰਟੀ ਹੈਗੀ ਆ ਕੋਈ ਬਹੁਤ ਵੱਡਾ ਯੋਗਦਾਨ ਪਾ ਸਕੇ।
ਜੀ
ਪਰ ਫਿਰ ਵੀ ਇੱਕ ਨਿਜ਼ਾਮ ਨੂੰ ਬਦਲਣ ਦੇ ਲਈ ਔਰ ਜਿਹੜਾ ਉਹਨਾਂ ਦੇ ਜ਼ੁਲਮ ਦਾ ਜਿਹੜਾ ਕਿਲਾ ਢਾਉਣ ਦੇ ਲਈ ਮੈਨੂੰ ਲੱਗਦਾ ਕਿ ਉਹ ਤਬਾਦਲਾ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚੋਂ ਇਹ ਵੱਖਰੀਆਂ ਵੱਖਰੀਆਂ ਜਿਹੜੀਆਂ ਆਸਾਂ ਨੇ ਉਹ ਅੱਗਿਓਂ ਨਿਕਲ ਸਕਦੀਆਂ ਨੇ।
ਜੀ। ਜੀ ਹਰਪ੍ਰੀਤ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਇਸ ਸਾਰੇ ਇਸ਼ੂ ਦੇ ਉੱਪਰ ਸਾਡੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਅੱਜ ਦੇ ਸ਼ੋਅ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਿਊਅਰਸ, ਇਸੇ ਦੇ ਨਾਲ ਜਾਂਦੇ ਜਾਂਦੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਸਾਨੂੰ TV84 ਨੂੰ ਇਸ ਕਾਰਜ ਨੂੰ ਚੱਲਦਾ ਰੱਖਣ ਦੇ ਲਈ ਤੁਹਾਡੀ ਵਿੱਤੀ ਸਹਾਇਤਾ ਦੀ ਲੋੜ ਹੈਗੀ ਹੈ। ਤੁਸੀਂ ਸਾਨੂੰ ਡੋਨੇਟ ਕਰਨ ਦੇ ਲਈ tv84.tv ਤੇ ਜਾ ਕੇ ਸਾਨੂੰ ਮੰਥਲੀ ਡੋਨੇਸ਼ਨਸ ਦੇ ਲਈ ਪਲੇਜ ਕਰ ਸਕਦੇ ਹੋ ਤੇ ਇਹਦੇ ਹਵਾਲੇ ਨਾਲ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਸਾਡੇ ਨਾਲ ਸੋਸ਼ਲ ਮੀਡੀਆ ਦੇ ਥਰੂ, ਫੇਸਬੁੱਕ ਤੇ ਸਾਡੇ ਪੇਜ ਦੇ ਥਰੂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ ਤੇ donatetv84@gmail.com ਤੇ ਸਾਨੂੰ ਈਮੇਲ ਵੀ ਲਿਖ ਸਕਦੇ ਹੋ। ਅੱਜ ਦੇ ਸ਼ੋਅ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ। ਮੰਡੇ ਨੂੰ ਅਗਲੇ ਹਫਤੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।